ਸਤਿ ਸ਼੍ਰੀ ਅਕਾਲ ਬਾਈ ਜੀ, ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਹੋਣ। 649ਵਾਂ ਸ਼੍ਰੀ guru ravidas ji ਦਾ ਜਨਮ ਦਿਹਾੜਾ ਮਨਾਇਆ ਗਿਆ। ਇਸ ਮੌਕੇ ਤੇ ਪ੍ਰਧਾਨ ਮੰਤਰੀ ਮੋਦੀ Punjab ਵਿੱਚ ਆਏ। Punjab ਵਿੱਚ ਆ ਕੇ ਉਹਨਾਂ ਨੇ ਆਦਮਪੁਰ ਦੇ ਏਅਰਪੋਰਟ ਦਾ ਉਦਘਾਟਨ ਕੀਤਾ, ਜਿੱਥੇ ਆਦਮਪੁਰ ਦੇ ਏਅਰਪੋਰਟ ਦਾ ਨਾਮ shri guru ravidas ji ਦੇ ਨਾਮ ਉੱਤੇ ਰੱਖਿਆ ਗਿਆ, ਜਿਹੜਾ ਕਿ ਰਵਿਦਾਸੀਆ ਸਮਾਜ ਨੂੰ ਇੱਕ ਭੇਂਟ ਦਿੱਤੀ ਗਈ shri guru ravidas ji ਦੇ ਜਨਮ ਦਿਹਾੜੇ ਤੇ। ਆਹ ਵੀਡੀਓ ਬੜੀ ਵਾਇਰਲ ਹੋਈ ਜਾਂਦੀ ਹੈ, ਜਿਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਮੰਚ ਤੇ ਜਾਂਦੇ ਨੇ ਤੇ ਉੱਥੇ ਸੰਤ ਨਿਰੰਜਨ ਦਾਸ ਜੀ ਦੇ ਪੈਰੀ ਹੱਥ ਲਾਉਂਦੇ ਨੇ, ਉਹਨਾਂ ਨੂੰ ਆਦਰ ਸਤਿਕਾਰ ਦਿੰਦੇ ਨੇ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 2027 ਵਿੱਚ ਵੋਟਾਂ ਵੀ ਆਉਣ ਵਾਲੀਆਂ ਨੇ ਤੇ ਇਸ ਵਾਰ ਵੀ ਮੋਦੀ ਚਾਹੁੰਦਾ ਹੈ ਕਿ ਉਹਨੂੰ ਵੋਟਾਂ ਵੱਧ ਤੋਂ ਵੱਧ ਬਲਕ ਵਿੱਚ ਪੈਣ। Punjab ਵਿੱਚ ਉਹਨਾਂ ਦਾ ਹੱਥ ਤੰਗ ਹੈ ਵੋਟਾਂ ਦੇ ਮਾਮਲੇ 'ਚ, ਪਰ ਹੁਣ ਉਹ ਰਵਿਦਾਸੀਆ ਸਮਾਜ, SC, ST ਸਮਾਜ, OBC ਸਮਾਜ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਆਪਣੇ ਵੱਲ ਖਿੱਚਣਾ ਚਾਹੁੰਦੇ ਨੇ ਤਾਂ ਕਿ ਇਹਨਾਂ ਦੀ ਸਾਰੀ ਵੋਟ ਮੋਦੀ ਨੂੰ ਮਿਲੇ, ਤਾਂ ਕਰਕੇ ਮੋਦੀ ਦੀ ਸਰਕਾਰ Punjab ਵਿੱਚ ਵੀ ਬਣ ਸਕੇ। ਹੁਣ Punjab ਵਿੱਚ ਦੇਖਣਾ ਇਹ ਹੈ ਕਿ ਵਾਕਈ ਮੋਦੀ ਦੀ ਇਹ ਚਾਲ ਕਾਮਯਾਬ ਹੁੰਦੀ ਹੈ। ਉਹਨਾਂ ਨੂੰ ਪਬਲਿਸਿਟੀ ਸਟੰਟ ਕਹੀਏ ਜਾਂ ਚਾਲ ਕਹੀਏ ਜਾਂ ਫਿਰ ਕੋਈ ਮਰਜ਼ੀ ਨਾਮ ਦੇ ਦਈਏ, ਪਰ ਜਿਹੜਾ ਮੋਦੀ ਨੇ 1 ਫਰਵਰੀ ਨੂੰ ਆ ਕੇ ਇਹ ਕੰਮ ਕੀਤਾ ਹੈ, ਆਦਮਪੁਰ ਦੇ ਏਅਰਪੋਰਟ ਦਾ ਨਾਮ shri guru ravidas ji ਦੇ ਨਾਮ ਤੇ ਰੱਖ ਦਿੱਤਾ ਹੈ, ਇਹ ਬਹੁਤ ਹੀ ਸਲਾਹਨਯੋਗ ਹੈ। ਆਹ ਵੀਡੀਓ ਬੜੀ ਵਾਇਰਲ ਹੋਈ ਜਾਂਦੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ simranjeet singh maan ਦਾ ਦੋਹਤਾ ਗੋਬਿੰਦ ਸਿੰਘ ਦਾ ਵਿਆਹ ਸੀਗਾ ਤੇ ਇਸ ਵਿਆਹ ਦੇ ਵਿੱਚ ਇਹਨਾਂ ਦੇ ਦੋਹਤੇ ਉੱਤੇ ਚੌਰ ਸਾਹਿਬ ਲਹਿਰਾਇਆ ਗਿਆ, ਜਿਹੜੇ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ, ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ। ਹਰ ਕੋਈ Punjab ਦਾ ਬੰਦਾ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦਾ ਹੈ, ਦਿਲੋਂ ਸਤਿਕਾਰ ਕਰਦਾ ਹੈ, ਉਹ ਇਸ ਕੰਮ ਦੀ ਨਿਖੇਧੀ ਕਰੀ ਜਾਂਦਾ ਹੈ। ਪਰ ਕੁਛ ਕੁ ਕਹਿ ਰਹੇ ਨੇ ਕਿ ਇਹ ਨਿਖੇਧੀ ਨਹੀਂ ਕਰਨੀ ਚਾਹੀਦੀ, Punjab ਦੇ ਲੋਕਾਂ ਨੂੰ ਇਸ ਗੱਲ ਉੱਤੇ ਨਹੀਂ ਬੋਲਣਾ ਚਾਹੀਦਾ। ਪਰ ਕਿਉਂ ਨਹੀਂ ਬੋਲਣਾ ਚਾਹੀਦਾ? ਕਿਉਂਕਿ ਉਹ ਕਹਿੰਦੇ ਨੇ ਕਿ ਇਹਨਾਂ ਦਾ ਪਿਛੋਕੜ ਹੈ ਜਿਹੜਾ ਰਾਜੇ ਮਹਾਰਾਜਿਆਂ ਦਾ ਸੀਗਾ ਤੇ ਰਾਜੇ ਮਹਾਰਾਜਿਆਂ ਦੇ ਉੱਤੇ ਚੌਰ ਸਾਹਿਬ ਦੀ ਸੇਵਾ ਕੀਤੀ ਜਾਂਦੀ ਸੀਗੀ, ਜਿਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਕੀਤੀ ਜਾਂਦੀ ਹੈ। ਇਸ ਕਰਕੇ ਇਹਦਾ ਪਿਛੋਕੜ ਸੀਗਾ, ਤਾਂ ਕਰਕੇ ਹੁਣ ਇਹਦੇ ਉੱਤੇ ਵੀ ਉਸ ਰਾਜਕੁਮਾਰ ਦੀ ਫੀਲਿੰਗ ਇਹਨੂੰ ਦਿੱਤੀ ਗਈ ਆ ਤੇ ਇਹਦੇ ਉੱਤੇ ਨਹੀਂ ਬੋਲਣਾ ਚਾਹੀਦਾ। ਪਰ ਕਈ ਬੰਦੇ ਕਹਿੰਦੇ ਨੇ ਵੀ ਕਿਉਂ ਨਹੀਂ ਬੋਲਣਾ ਚਾਹੀਦਾ, ਇਹ ਸਿਰਫ ਅਧਿਕਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੈਗਾ, ਹੋਰ ਕਿਸੇ ਨੂੰ ਇਹ ਅਧਿਕਾਰ ਨਹੀਂ ਹੈਗਾ। ਇਹ ਬਹੁਤ ਹੀ ਜ਼ਿਆਦਾ ਗਲਤ ਕੰਮ ਕੀਤਾ ਗਿਆ। ਗੋਬਿੰਦ ਸਿੰਘ ਇੱਕ ਨੌਜਵਾਨ ਹੈਗਾ ਜਿਹਨੂੰ ਇਹੋ ਜਿਹਾ ਕੁਛ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀਗਾ, ਉਹਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਬਾਰੇ ਸੋਚਣਾ ਚਾਹੀਦਾ ਸੀਗਾ, ਪਰ ਉਸ ਚੀਜ਼ ਨੂੰ ਵਾਂਝੇ ਰੱਖ ਕੇ ਇਹ ਕੰਮ ਕੀਤਾ ਗਿਆ ਜਿਹੜਾ ਕਿ ਬਹੁਤ ਹੀ ਜ਼ਿਆਦਾ ਗਲਤ ਹੈ।
ਹੁਣ ਤੁਸੀਂ ਆਪਣੀ ਰਾਏ ਸਾਨੂੰ ਕਮੈਂਟ ਵਿੱਚ ਦੱਸੋ, ਇਹ ਸਹੀ ਹੈ ਜਾਂ ਗਲਤ ਹੈ। ਜੇ ਅਸੀਂ ਆਪਣੀ ਰਾਏ ਦੱਸੀਏ ਤਾਂ ਸਾਨੂੰ ਇਹ ਚੀਜ਼ ਬਿਲਕੁਲ ਵੀ ਵਾਕਫ ਨਹੀਂ ਹੈਗੀ, ਅਸੀਂ ਇਹ ਚੀਜ਼ ਨੂੰ ਬਿਲਕੁਲ ਵੀ ਐਕਸੈਪਟ ਨਹੀਂ ਕਰ ਸਕਦੇ। simranjeet singh maan ਇੱਕ ਪਾਸੇ ਤਾਂ ਖਾਲਿਸਤਾਨ ਦਾ ਨਾਮ ਲੈਂਦੇ ਨੇ, ਦੂਜੇ ਪਾਸੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਜਿਹੜੇ ਕਿ ਸਮਾਜ ਨੂੰ ਬਿਲਕੁਲ ਵੀ ਨਹੀਂ ਚੰਗੇ ਲੱਗਦੇ। ਹੁਣ ਕਰਨਾ ਕੀ ਹੈ? ਕਿ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਾਂ ਫਿਰ ਇਹ ਗੱਲ ਇੱਥੇ ਹੀ ਠੱਪ ਹੋ ਜਾਣੀ ਚਾਹੀਦੀ ਹੈ? ਇਹ ਤੁਸੀਂ ਕਮੈਂਟ ਕਰਕੇ ਦੱਸੋ ਇਸ ਗੱਲ ਗਿਆ। ਤੇ 1 ਫਰਵਰੀ ਵਾਲੇ ਦਿਨ ਹੀ ਇੰਡੀਆ ਦਾ ਬਜਟ ਸੁਣਾਇਆ ਗਿਆ, ਜਿਹਦੇ ਵਿੱਚ nirmala sitharaman ਦਾ ਇਹ ਰਿਐਕਸ਼ਨ ਬਹੁਤ ਜ਼ਿਆਦਾ ਵਾਇਰਲ ਹੋਈ ਜਾਂਦਾ ਹੈ।
और दूसरा, अभी मैं एक शो करके आया हूं, उसमें लोग पूछ रहे थे कि मिडिल क्लास के लिए बजट में क्या है, बजट में क्या है।
ਦੇਖੀ ਤੁਸੀਂ ਵੀਡੀਓ? ਇਸ ਵਿੱਚ ਜਦੋਂ nirmala sitharaman ਵਿੱਤ ਮੰਤਰੀ ਜਿਹੜੇ ਇੰਡੀਆ ਦੇ, ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਮਿਡਲ ਕਲਾਸ ਵਾਸਤੇ ਕੀ ਕੀਤਾ ਹੈ, ਮਿਡਲ ਕਲਾਸ ਵਾਸਤੇ ਕੋਈ ਰੂਲ ਨਹੀਂ ਲੈ ਕੇ ਆਏ, ਤਾਂ ਉਹਨਾਂ ਦਾ ਇਹ ਰਿਐਕਸ਼ਨ ਕੀ ਸਾਬਿਤ ਕਰਨਾ ਚਾਹੁੰਦੇ ਨੇ ਕਿ ਤੁਸੀਂ ਮਿਡਲ ਕਲਾਸ ਵਾਲਿਓ ਜੀਣ ਦੇ ਹੱਕਦਾਰ ਨਹੀਂ ਹੈਗੇ, ਤੁਸੀਂ ਭੁੱਲ ਜਾਓ ਕਿ ਤੁਹਾਡੇ ਵਾਸਤੇ ਇਹ ਸਰਕਾਰ ਕੁਛ ਵੀ ਕਰੂਗੀ। ਇਹ ਰਿਐਕਸ਼ਨ ਤਾਂ ਆਹੀ ਕੁਝ ਦੱਸੀ ਜਾਂਦਾ ਹੈ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਮਨ 'ਚ ਕਿਹੋ ਜਿਹਾ ਥੋਟ ਆਇਆ ਇਹ ਰਿਐਕਸ਼ਨ ਵੇਖ ਕੇ, ਸਾਡੇ ਨਾਲ ਕਮੈਂਟ ਬਾਕਸ ਵਿੱਚ ਸਾਂਝਾ ਜ਼ਰੂਰ ਕਰਿਓ।
ਪਿੱਛੇ ਵੀ ਆਵਾਜ਼ ਆਉਂਦੀ ਹੈ ਨਾ ਤੈਨੂੰ, ਅਸੀਂ ਤੂੰ ਇੱਥੇ ਸਾਡੇ ਗੱਡੀ ਤੇ ਚੜਦਾ, ਅੱਧੇ ਘੰਟੇ ਨਾਲ ਤੂੰ ਕਿੰਨਾ ਕੁ ਪੜ ਲੈਣਾ?
ਉਹ ਨਹੀਂ ਗੁਰਬਾਣੀ ਬੰਦ ਕਰਾ ਸਕਦਾ ਵੀਰੇ। ਓਏ ਅਸੀਂ ਪਹਿਲੇ ਆਖੇ ਇੱਕ ਤੱਕ ਦਿਨ ਤੱਕ ਅਸੀਂ ਹਰਮੰਦਰ ਸਾਹਿਬ ਤੋਂ ਰਾਗੇ ਨੂੰ ਵੀਡੀਓ ਨੂੰ।
ਆਹ ਵੀਡੀਓ ਬੜੀ ਵਾਇਰਲ ਹੋਈ ਜਾਂਦੀ ਹੈ, ਜਿਹਦੇ ਵਿੱਚ ਇੱਕ ਬੱਸ ਦੇ ਅੰਦਰ ਇੱਕ ਮੁੰਡਾ ਗੁਰਬਾਣੀ ਨੂੰ ਬੰਦ ਕਰਵਾਉਂਦਾ ਨਜ਼ਰ ਆਈ ਜਾਂਦਾ ਹੈ। ਕਿਉਂ ਉਹ ਗੁਰਬਾਣੀ ਨੂੰ ਬੰਦ ਕਰਵਾਈ ਜਾਂਦਾ? ਇਹ ਮਾਹੌਲ ਪੂਰਾ ਭਖ ਜਾਂਦਾ ਬੱਸ ਦੇ ਅੰਦਰ, ਕਿਉਂਕਿ ਉਹ ਗੁਰਬਾਣੀ ਨੂੰ ਬੰਦ ਕਰਵਾਈ ਜਾਂਦਾ ਸੀ।
ਤੇਰੇ ਮਗਰੀ ਸਹੀ।
ਇੱਕ ਮਿੰਟ, ਮੈਂ ਸਿਰਫ 4 ਘੰਟੇ ਸੋਨਾ, ਮੇਰਾ ਪੀਸੀਐਸ ਮੇਨਸ ਹੈ।
ਓਏ ਅਸੀਂ ਵੀ 4 ਘੰਟੇ ਸੌਣੇ ਆ, ਅਸੀਂ ਸਿਰਫ ਗੁਰਬਾਣੀ ਦੇ ਸਿਰ ਤੇ ਚੱਲਦੀਆਂ ਜਿਹੜੀਆਂ ਸਾਡੀਆਂ ਬੱਸਾਂ ਚੱਲਦੀਆਂ।
ਮੈਂ ਵਧੀਆ।
ਹੁਣ ਇਹ ਨੌਜਵਾਨ ਸੀਗਾ, PCS ਦੀ ਤਿਆਰੀ ਕਰੀ ਜਾਂਦਾ ਸੀ। ਇਹ ਕਹਿੰਦਾ ਮੈਂ 18-18 ਘੰਟੇ ਪੜ੍ਹਦਾ, ਮੈਂ 4 ਘੰਟੇ ਦੀ ਨੀਂਦ ਲੈਂਦਾ, ਮੈਨੂੰ ਪੜ੍ਹਾਈ ਜ਼ਰੂਰੀ ਹੈ। ਇਹ ਬੱਸ ਵਿੱਚ ਵੀ ਪੜ੍ਹੀ ਜਾਂਦਾ ਸੀਗਾ ਤੇ ਇਹ ਗੁਰਬਾਣੀ ਨੂੰ ਇਸ ਕਰਕੇ ਬੰਦ ਕਰਵਾਉਣ ਗਿਆ ਤਾਂ ਕਿ ਇਹ ਧਿਆਨ ਨਾਲ ਪੜ੍ਹ ਸਕੇ। ਪਰ ਉੱਥੇ ਹੀ ਜਿਹੜੇ ਗੁਰਬਾਣੀ ਨੂੰ ਮਨ ਲਾ ਕੇ ਸੁਣੀ ਜਾਂਦੇ ਸੀਗੇ, ਜਿਹੜੇ ਗੁਰਬਾਣੀ ਨੂੰ ਸੁਣ ਕੇ ਆਪਣਾ ਮਨ ਸ਼ਾਂਤ ਕਰੀ ਜਾਂਦੇ ਸੀਗੇ, ਉਹ ਕਹਿੰਦੇ ਨਹੀਂ, ਤੂੰ ਗੁਰਬਾਣੀ ਨੂੰ ਬੰਦ ਨਹੀਂ ਕਰਵਾ ਸਕਦਾ, ਤੇਰੇ ਵਿੱਚ ਇੰਨੀ ਹਿੰਮਤ ਨਹੀਂ ਹੋਣੀ ਚਾਹੀਦੀ। ਜੇ ਤੂੰ ਪੜ੍ਹਨਾ ਏ ਤਾਂ ਆਪਣੇ ਹੈੱਡਫੋਨ ਲਾ ਜਾਂ ਫਿਰ ਕੋਈ ਹੋਰ ਤਰੀਕਾ ਅਪਣਾ, ਤੂੰ ਪੜ੍ਹਾਈ ਕਰ, ਪਰ ਤੂੰ ਗੁਰਬਾਣੀ ਨੂੰ ਬੰਦ ਨਹੀਂ ਕਰਵਾ ਸਕਦਾ।
ਅਸੀਂ ਵੀ ਨਿੰਦਰੇ ਤੁਰੇ ਆਉਣੇ ਆ, ਅਸੀਂ ਕੋਈ ਬਾਹਲਾ ਚਿਰ ਤੋਂ, ਅਸੀਂ ਰਾਤ ਨੂੰ 11 ਵਜੇ ਗੱਡੀ ਬੰਦ ਕਰਦੇ ਆ, ਤੜਕੇ 3 ਵਜੇ ਫੇਰ ਉੱਠ ਖੜਦੇ ਆ।
ਉਹ ਨਹੀਂ ਗੁਰਬਾਣੀ ਬੰਦ ਕਰਾ ਸਕਦਾ ਵੀਰੇ। ਓਏ ਅਸੀਂ ਪਹਿਲੇ।
ਇਸ ਦੇ ਉੱਤੇ ਮਾਹੌਲ ਭਖ ਗਿਆ, ਇਹ ਬਹਿਸ ਚੱਲ ਪਈ। ਇਸ ਗੱਲ ਦਾ ਸਿੱਟਾ ਕੀ ਕੱਢੀਏ ਕਿ ਉਸ ਮੁੰਡੇ ਨੇ ਜੋ ਕੀਤਾ ਸਹੀ ਕੀਤਾ। ਉਹ ਪੜ੍ਹਨਾ ਚਾਹੁੰਦਾ ਸੀ ਬੱਸ ਦੇ ਅੰਦਰ ਬਹਿ ਕੇ, ਚਾਹੇ ਅੱਧਾ ਘੰਟਾ ਲੱਗਦਾ, ਚਾਹੇ ਪੌਣਾ ਘੰਟਾ ਲੱਗਦਾ, ਬੱਸ ਦੇ ਅੰਦਰ ਜਿੰਨਾ ਵੀ ਟਾਈਮ ਉਹ ਲੰਘ ਰਿਹਾ ਸੀਗਾ, ਉਹ ਪੜ੍ਹਨਾ ਚਾਹੁੰਦਾ ਸੀ। PCS ਦਾ ਪੇਪਰ ਸੀ ਉਹਦਾ, PCS ਦੀ ਤਿਆਰੀ ਕਰੀ ਜਾਂਦਾ ਉਹ।
ਹੁਣ ਉਹਨੂੰ ਗੁਰਬਾਣੀ ਬੰਦ ਕਰਵਾਉਣੀ ਜ਼ਰੂਰੀ ਸੀ ਜਾਂ ਨਹੀਂ ਸੀਗੀ? ਕਿ ਉਹਨੂੰ ਆਪਣੀ ਕਿਤਾਬ ਬੰਦ ਕਰਕੇ ਰੱਖ ਦੇਣੀ ਚਾਹੀਦੀ ਸੀ ਤੇ ਗੁਰਬਾਣੀ ਸੁਣਨੀ ਚਾਹੀਦੀ ਸੀ, ਆਪਣਾ ਮਨ ਸ਼ਾਂਤ ਕਰਨਾ ਚਾਹੀਦਾ ਸੀ, ਜਾਂ ਫਿਰ ਉਸੇ ਉਤਪੀੜਨਾ ਦੇ ਵਿੱਚ ਆਪਣੀ ਪੜ੍ਹਾਈ ਕਰਨੀ ਚਾਹੀਦੀ ਸੀ, ਜਿਹੜੀ ਪੜ੍ਹਾਈ ਸ਼ਾਇਦ ਉਹਦੇ ਸਮਝ ਵੀ ਨਾ ਆਉਂਦੀ ਉਸ ਵਕਤ?
ਅੱਧੇ ਘੰਟੇ ਨਾਲ ਤੂੰ ਕਿੰਨਾ ਕੁ ਪੜ ਲੈਣਾ? ਚੱਲ ਤੇਰੇ ਮਗਰ ਹੀ ਸਹੀ।
ਇੱਕ ਮਿੰਟ, ਮੈਂ ਸਿਰਫ 4 ਘੰਟੇ ਸੌਣਾ, ਮੇਰਾ ਪੀਸੀਐਸ ਮੇਨਸ ਹੈ।
ਓਏ, ਅਸੀਂ ਵੀ 4 ਘੰਟੇ ਸੌਣੇ ਆ। ਅਸੀਂ ਸਿਰਫ ਗੁਰਬਾਣੀ ਦੇ ਸਿਰ ਤੇ ਚੱਲਦੀਆਂ ਜਿਹੜੀਆਂ ਸਾਡੀਆਂ ਬੱਸਾਂ ਚੱਲਦੀਆਂ, ਅਸੀਂ ਵੀ ਨਿੰਦਰੇ ਤੁਰੇ ਆਉਣੇ ਆ।
ਹੁਣ ਤੁਸੀਂ ਕਮੈਂਟ ਕਰਕੇ ਦੱਸੋ ਵੀ ਉਸ ਬੱਚੇ ਨੂੰ ਕੀ ਕਰਨਾ ਚਾਹੀਦਾ ਸੀ, ਉਸ ਨੌਜਵਾਨ ਦੀ ਗਲਤੀ ਹੈਗੀ ਆ ਜਾਂ ਨਹੀਂ ਹੈਗੀ, ਉਹਨੂੰ ਗੁਰਬਾਣੀ ਬੰਦ ਕਰਵਾਉਣੀ ਚਾਹੀਦੀ ਸੀ ਜਾਂ ਨਹੀਂ ਕਰਵਾਉਣੀ ਚਾਹੀਦੀ ਸੀ। ਬਾਕੀ ਅੱਜ ਲਈ ਇੰਨਾ ਹੀ, ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਅੰਦਰ। ਸਤਿ ਸ਼੍ਰੀ ਅਕਾਲ ਜੀ।